ਇੱਕ ਪਲੇਟ ਦੇ ਵਿੱਚ ਨਿਕਾਲ ਦਿੰਨੇ ਆ। ਦੇਖੋ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੁੰਦਾ, ਤੁਸੀਂ ਬਹੁਤ ਤਰੀਕਿਆਂ ਦੇ ਨਾਲ ਹਰੇ ਚਨੇ ਦੀ ਰੈਸਪੀ ਦੇਖੀ ਹੋਣੀ ਹੈ, ਪਰ ਜਿਹੜਾ ਤਰੀਕਾ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ ਬਹੁਤ ਹੀ ਜ਼ਿਆਦਾ ਪੁਰਾਣਾ, ਜਿੱਦਾਂ ਦਾਦੀ ਮੰਮੀ ਹੋਰਾਂ ਤੋਂ ਮੈਂ ਸਿੱਖਿਆ ਹੋਇਆ। ਮੇਰੇ ਦਾਦੀ ਜੀ, ਮੰਮੀ ਜੀ, ਇਹ ਨਾ ਸਾਸੂ ਮਾਂ ਬਣਾਉਂਦੇ ਹੁੰਦੇ ਸੀ। ਤੇ ਆਪਾਂ ਹੁਣ ਜਿਹੜੇ ਹਰੇ ਚਨੇ ਨੇ, ਦੇਖੋ ਹਾਫ ਆਪਾਂ ਨੇ ਕੁੰਡੇ ਦੇ ਵਿੱਚ ਪਾ ਲਏ, ਹਾਫ ਆਪਾਂ ਨੇ ਅਲੱਗ ਰੱਖ ਲਏ। ਹੁਣ ਜਿਹੜੇ ਆਪਾਂ ਨੇ ਇਹ ਪਾਏ ਨੇ, ਇਹਨਾਂ ਨੂੰ ਆਪਾਂ ਪੀਸਾਂਗੇ। ਇੱਕ ਵਾਰ ਤੁਸੀਂ ਇਹ ਰੈਸਪੀ ਮੇਰੇ ਤਰੀਕੇ ਨਾਲ ਬਣਾ ਲਈ ਨਾ, ਤਾਂ ਸਾਰਾ ਪਰਿਵਾਰ ਉਂਗਲੀਆਂ ਚੱਟਦਾ ਰਹਿ ਜਾਏਗਾ, ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਇਹ। ਇਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਨਹੀਂ, ਸਿਰਫ ਦਰੜਾ ਜੀ ਕਰਨਾ, ਕਿਉਂਕਿ ਮਿਕਸੀ ਦੇ ਵਿੱਚ ਤੁਸੀਂ ਪਾ ਲਿਆ ਤਾਂ ਉਹ ਤਾਂ ਇਹਦੀ ਨਾ ਲਿਕੁਇਡ ਫਾਰਮ 'ਚ ਜਿੱਦਾਂ ਚਟਨੀ ਪਾਣੀ ਹੈ ਨਾ ਬਣਾ ਦੂਗੀ। ਬਸ ਹਲਕੇ ਹਲਕੇ ਹੱਥ ਨਾਲ ਆਪਾਂ ਇਹਨੂੰ ਪੀਸਣਾ। ਹੁਣ ਜਿਹੜੇ ਆਪਣੇ ਟਮਾਟਰ ਪੀਸੇ ਨੇ, ਇਹਨੂੰ ਵੀ ਆਪਾਂ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਦੇਖੋ, ਮੈਂ ਕੋਈ ਜ਼ਿਆਦਾ ਮਸਾਲੇ ਯੂਜ਼ ਨਹੀਂ ਕਰਦੀ ਹੁੰਦੀ, ਸਿਰਫ ਆਪਣੀਆਂ ਘਰ ਦੀਆਂ ਬੇਸਿਕ ਚੀਜ਼ਾਂ ਨੇ ਜਿਹੜੀਆਂ, ਉਹਨਾਂ ਦੀ ਚੀਜ਼ ਤਿਆਰ ਕਰਦੀ ਹੁੰਦੀ ਹਾਂ। ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਕਿ ਜੋ ਵੀ ਆਪਾਂ ਬਣਾਈਏ, ਆਪਣੀਆਂ ਘਰ ਦੀਆਂ ਬੇਸਿਕ ਚੀਜ਼ਾਂ ਤੋਂ ਬਣਾਈਏ ਤੇ ਬਹੁਤ ਹੀ ਟੇਸਟੀ ਬਣਾਈਏ, ਕਿਉਂਕਿ ਮਸਾਲਿਆਂ ਨੇ ਜ਼ਿਆਦਾ ਕੁਝ ਨਹੀਂ ਕਰਨਾ ਹੁੰਦਾ, ਸਿਰਫ ਤਰੀਕੇ ਨੇ ਕਰਨਾ ਹੁੰਦਾ। ਹਾਂਜੀ, ਬਸ ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਮੋਟਾ ਮੋਟਾ ਇਹਨੂੰ ਪੀਸ ਲਾਂਗੇ। ਮਾਂ ਕਿੱਥੇ ਆ? ਹਾਂਜੀ ਫਰੈਂਡ, ਦੇਖੋ ਬਸ ਇਸ ਤਰੀਕੇ ਨਾਲ ਪੀਸਣਾ, ਜ਼ਿਆਦਾ ਨਹੀਂ।
ਨਾ ਕਰਨਾ ਚਾਹੀਏ, ਭਾਵ ਪ੍ਰਸਾਦ ਨਾ ਕਰਨਾ ਚਾਹੀਏ। ਆਸਾ ਮਹਲਾ ਪਹਿਲਾ। ਆਸਣ ਵੱਡਾ ਅਕਥ ਹੋਏ ਜੋੜ ਲੱਗਾ ਦੇਖਾ ਸੋ ਬੇਨਤ ਪਾਇਆ ਕਹੈ ਗੁਰ ਕਰਨੀ ਵਾਹਿਗੁਰੂ ਕਰੋ ਕਮਾਏ। ਸਿੱਧੇ ਮੇਰੇ ਤਨ ਦਾ ਸੈਰ ਮੇਰਾ
ਦੇਖੋ, ਉਨੇ ਟਾਈਮ 'ਚ ਆਪਣਾ ਇਧਰ ਗ੍ਰੇਵੀ ਵੀ ਬਣ ਕੇ ਰੈਡੀ ਹੋਣ ਵਾਲੀ ਹੈ। ਦੇਖੋ ਕਿੰਨੀ ਸੋਹਣੀ ਇਹਦੀ ਲੁੱਕ ਆ।
ਗੁਰ ਰਹਾਈ ਮੰਗਨ ਵਾਹਿਗੁਰੂ
ਆਪਾਂ ਕੋਈ ਦੇਗੀ ਮਿਰਚ, ਕੋਈ ਗਰਮ ਮਸਾਲਾ ਕੁਝ ਵੀ ਯੂਜ਼ ਨਹੀਂ ਕਰਦੇ,
ਭਜਿਆ ਕਾਲ ਨੂੰ ਲੈ ਲੈ ਠਾਕੁਰ ਹਈਆ।
ਕਿਉਂਕਿ ਘੱਟ ਮਸਾਲਿਆਂ ਤੋਂ ਜਦੋਂ ਕੋਈ ਵੀ ਰੈਸਪੀ ਬਣਦੀ ਹੈ ਤਾਂ ਬਹੁਤ ਹੀ ਟੇਸਟੀ ਬਣਦੀ ਹੈ।
ਨਾਨਕ ਵਰਤ
ਹਾਂ, ਤੇ ਦੇਖੋ ਆਪਾਂ ਨੇ ਇਹਦੇ ਵਾਸਤੇ ਪੰਜ ਆਲੂ ਲੈਤੇ ਨੇ, ਉਹਨਾਂ ਨੂੰ ਛਿੱਲ ਕੇ ਮੈਂ ਪਾਣੀ ਦੇ ਵਿੱਚ ਪਾ ਕੇ ਰੱਖ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਾਂਗੇ, ਪਾਣੀ ਦੇ ਵਿੱਚ ਹੀ ਕਰਾਂਗੇ। ਆਲੂਆਂ ਨੂੰ ਥੋੜਾ ਬਰੀਕ ਹੀ ਕਟਿੰਗ ਕਰਨੀ ਹੈ, ਮੋਟੇ ਮੋਟੇ ਨਹੀਂ, ਜਿੱਦਾਂ ਕਿ ਆਪਾਂ ਬਸ ਇਸ ਤਰੀਕੇ ਦੇ,
ਨਾ ਹੋਵੈ ਸਾਧ ਨਾ ਹੋਵੈ
ਕਿਉਂਕਿ ਆਪਾਂ ਇਹਨੂੰ ਦੋ ਤਿੰਨ ਵਾਰੀ ਧੋਵਾਂਗੇ। ਆਲੂਆਂ ਦੇ ਵਿੱਚ ਨਾ ਕਾਫੀ ਸਾਰੇ ਕੈਮੀਕਲ ਰੇਹ ਵਗੈਰਾ ਪਾਈ ਹੁੰਦੀ ਆ। ਇਹਨਾਂ ਨੂੰ ਕਟਿੰਗ ਕਰਕੇ ਵੀ ਤੇ ਪਹਿਲਾਂ ਵੀ ਕਾਫੀ ਵਾਰ ਧੋਇਆ ਕਰੋ, ਕਿਉਂਕਿ ਇਹਦੇ ਵਿੱਚ ਯੂਰੀਆ ਰੇਹ ਬਹੁਤ ਜ਼ਿਆਦਾ ਹੁੰਦਾ।
ਹਰਿ ਗੋਬਿੰਦ ਗੁਰੂ
ਜਿਹੜੇ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ ਆ ਨਾ, ਅਗਰ ਤੁਸੀਂ ਘਰ ਵਿੱਚ ਆਰਗੈਨਿਕ ਬਣਾਉਣੇ ਹੋ ਤਾਂ ਕੋਈ ਪ੍ਰੋਬਲਮ ਨਹੀਂ। ਜਿੱਦਾਂ ਮੈਂ ਕਈ ਫਰੈਂਡਸ ਨੂੰ ਪਹਿਲਾਂ ਦੇਖੇ ਨੇ ਜਿਨ੍ਹਾਂ ਨੇ, ਤੇ ਮੈਂ ਛੋਟੇ ਆਪਣੇ ਜਿਹੜੇ ਚੈਰੀ ਪੋਟੈਟੋ ਹੁੰਦੇ ਨੇ ਨਾ, ਉਹ ਆਰਗੈਨਿਕ ਉਗਾਏ ਹੋਏ ਨੇ।
ਹਰ ਪਿਆਰ ਹਰ ਹਰ ਨਾਮ
ਚਲੋ ਵੱਡੇ ਤਾਂ ਆਪਾਂ ਨੂੰ ਇਹ ਤਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੀ ਪੈਂਦੇ ਨੇ, ਜ਼ਿਆਦਾ ਆਪਾਂ ਖੇਤੀ ਨਹੀਂ ਕਰਦੇ ਇਹਨਾਂ ਦੀ।
ਨਾਮ ਪਾਇਆ ਦੇਖ ਆਈ ਜੰਪੈ ਸੇ ਗੁਰ ਸੰਤ ਨਹੀਂ ਆਏ
ਹਾਂਜੀ, ਹੁਣ ਆਪਣਾ ਮਸਾਲਾ ਜਿਹੜਾ ਆਪਣੇ ਰੱਖਿਆ ਸੀ, ਆਪਣੀ ਗ੍ਰੇਵੀ ਹੈ ਜਿਹੜੀ, ਉਹ ਤਕਰੀਬਨ ਬਣ ਕੇ ਰੈਡੀ ਹੋਣ ਵਾਲੀ ਆ। ਥੋੜਾ ਆਪਾਂ ਇਹਨੂੰ ਹੋਰ ਭੁੰਨ ਲਾਂਗੇ,
ਅੱਗੇ ਪੜਿਆ ਸ਼ਬਦ ਗੁਣ ਗੰਧ ਪਾਤਾ
ਕਿਉਂਕਿ ਬਸ ਮਸਾਲੇ ਤੇ ਨਿਰਭਰ ਕਰਦੀ ਹੈ ਕੋਈ ਵੀ ਰੈਸਪੀ ਹੈ ਨਾ।
ਸਭ ਕਰਮ ਕਟ ਪਾਇਆ ਸੂਤੇ।
ਮਸਾਲੇ ਨੂੰ ਉਦੋਂ ਤੱਕ ਤੁਸੀਂ ਨੇ ਭੁੰਨਣਾ ਜਦੋਂ ਤੱਕ ਉਹ ਘਿਓ ਅਲੱਗ ਨਾ ਛੱਡ ਜੇ, ਜਿੱਦਾਂ ਕਿ ਆਪਣਾ ਹਲਵਾ ਬਣਦਾ ਹੁੰਦਾ ਉੱਦਾਂ ਨਾ ਹੋ ਜੇ।
ਕਰਿਆ ਉਤਰੇ ਵਾਚਾ ਸੋ ਸਰਸ ਪਾਸਾ ਵਸੇ ਸਵੈ ਕਪਟ ਲਾਵੈ ਕਥਨ ਜਾਵੈ ਮਨ ਮੈਂ ਸਿਮਰਨ ਕਰਿਆ।
ਹਾਂਜੀ, ਬਸ ਆਲੂਆਂ ਦਾ ਸਾਈਜ਼ ਦੇਖੋ ਇਦਾਂ ਦਾ ਰੱਖਣਾ ਆਪਾਂ ਨੇ, ਜ਼ਿਆਦਾ ਵੱਡੇ ਨਹੀਂ ਰੱਖਣੇ, ਕਿਉਂਕਿ ਜ਼ਿਆਦਾ ਵੱਡੇ ਰੱਖੋਗੇ ਤਾਂ ਤੁਹਾਡੀ ਰੈਸਪੀ ਥੋੜੀ ਜਿਹੀ ਅਲੱਗ ਤਰੀਕੇ ਦੀ ਬਣੇਗੀ। ਆਲੂਆਂ ਦਾ ਤੁਹਾਨੂੰ ਅਲੱਗ ਟੇਸਟ ਜਾਏਗਾ ਤੇ ਚਨਿਆਂ ਦਾ ਤੁਹਾਨੂੰ ਅਲੱਗ ਜਾਏਗਾ।